ਹੁਣ ਆਹ ਨਵੇਂ ਮਸਲੇ ਨੇ ਨਵੀਂ ਚਰਚਾ ਛੇੜ ਦਿੱਤੀ ਹੈ। ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ, ਚਾਰਾਂ ਤੇ ਗੱਲ ਕਰਦੇ ਹਾਂ ਤੇ ਪਹਿਲੀ ਵੱਡੀ ਖਬਰ ਆ ਰਹੀ ਹੈ ਪਟਿਆਲਾ ਤੋਂ। ਪਿਛਲੇ ਦਿਨਾਂ 'ਚ ਪਟਿਆਲਾ ਦੇ ਵਿੱਚ ਇੱਕ ਬਹੁਤ ਵੱਡਾ ਮਸਲਾ ਛਾਇਆ ਰਿਹਾ। ਪੁਲਿਸ ਵਾਲਿਆਂ ਤੇ ਇਹ ਦੋਸ਼ ਲੱਗਾ ਸੀ ਕਿ ਉਹਨਾਂ ਨੇ ਇੱਕ ਫੌਜ ਦੇ ਕਰਨਲ ਦੀ, ਫੌਜੀ ਅਫਸਰ ਦੀ ਕੁੱਟਮਾਰ ਕੀਤੀ ਹੈ ਤੇ ਹੁਣ ਉਸ ਮਾਮਲੇ ਨਾਲ ਜੁੜ ਕੇ ਇੱਕ ਨਵਾਂ ਰੌਲਾ ਪੈ ਗਿਆ। ਰੌਲਾ ਇਹ ਪੈਣਾ ਸ਼ੁਰੂ ਹੋ ਗਿਆ, ਚਰਚਾ ਇਹ ਹੋ ਰਹੀ ਹੈ ਕਿ ਜਦੋਂ ਉਸ ਫੌਜੀ ਕਰਨਲ ਨੂੰ ਇਨਸਾਫ ਦਿਵਾਉਣ ਦੇ ਲਈ ਉੱਥੇ ਧਰਨਾ ਸ਼ੁਰੂ ਹੋਇਆ ਸੀ ਤਾਂ ਉਸ ਧਰਨੇ ਦੇ ਵਿੱਚ ਇੱਕ ਆਟੋ ਰਿਕਸ਼ੇ ਵਾਲਾ ਜਿਹੜਾ ਉਹ ਗਵਾਹ ਬਣ ਗਿਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਫੌਜੀ ਕਰਨਲ ਦੀ ਘਰਵਾਲੀ ਦੀ ਅਗਵਾਈ 'ਚ ਜਦੋਂ ਧਰਨਾ ਲੱਗਿਆ ਸੀ ਤਾਂ ਧਰਨੇ 'ਚ ਜਿੱਥੇ ਸਾਬਕਾ ਫੌਜੀ ਆਏ, ਕਿਸਾਨ ਆਏ, ਮਜ਼ਦੂਰ ਆਏ, ਹੋਰ ਲੋਕ ਇਨਸਾਫ ਲਈ ਆਏ, ਤਾਂ ਉੱਥੇ ਉਸੇ ਸਟੇਜ ਤੋਂ ਇੱਕ ਆਟੋ ਰਿਕਸ਼ੇ ਵਾਲੇ ਨੇ ਕਿਹਾ ਸੀ ਕਿ ਮੈਂ ਖੁਦ ਗਵਾਹ, ਮੈਂ ਵੇਖਿਆ ਸੀ ਕਿ ਕਿੱਦਾਂ ਕੁੱਟਿਆ ਗਿਆ। ਤੇ ਉਸ ਤੋਂ ਬਾਅਦ ਅਗਲੇ ਦਿਨ ਜਦੋਂ ਉਹਦੀ ਗਵਾਹੀ ਲਈ ਉਹਨੂੰ ਹੋਰ ਪੱਕਾ ਕਰਨਾ ਸੀ ਤਾਂ ਉਹ ਗਾਇਬ ਹੋ ਗਿਆ ਸੀ, ਉਹ ਲੱਭਣਾ ਬੰਦ ਹੋ ਗਿਆ ਸੀ। ਤਾਂ ਫਿਰ ਕਰਨਲ ਦੀ ਘਰਵਾਲੀ ਤੇ ਪਰਿਵਾਰ ਵੀ ਇਹ ਕਹਿਣ ਲੱਗ ਪਏ ਵੀ ਪਤਾ ਨਹੀਂ ਕੀ ਹੋਇਆ, ਉਹਨੂੰ ਸ਼ਾਇਦ ਡਰਾ ਦਿੱਤਾ ਗਿਆ, ਇਸ ਕਰਕੇ ਉਹ ਜਿਹੜਾ ਗਵਾਹ ਬਣਨ ਜਾ ਰਿਹਾ ਸੀ ਪੁਲਿਸ ਦੇ ਖਿਲਾਫ, ਉਹ ਉਸ ਤੋਂ ਬਾਅਦ ਨਜ਼ਰ ਨਹੀਂ ਆ ਰਿਹਾ ਸੀ। ਤੇ ਹੁਣ ਉਸ ਵਿਅਕਤੀ ਤੇ ਜਿਹੜਾ ਪੁਲਿਸ ਦੇ ਖਿਲਾਫ ਗਵਾਹੀ ਦੇਣ ਨੂੰ ਤਿਆਰ ਹੋਇਆ ਸੀ, ਉਹਦੇ ਉੱਪਰ ਕਤਲ ਦਾ ਪਰਚਾ ਦਰਜ ਹੋਇਆ। ਕਤਲ ਦਾ ਪਰਚਾ ਦਰਜ ਕਿਵੇਂ ਹੋਇਆ, ਪੂਰੀ ਕਹਾਣੀ ਇਹ ਦੱਸੀ ਜਾ ਰਹੀ ਹੈ ਕਿ ਉਹਦੇ ਤੇ ਪਰਚਾ ਇਹ ਦਰਜ ਹੋਇਆ ਬਈ ਇੱਕ ਵਿਅਕਤੀ ਸੀਗਾ ਜਿਹੜਾ ਜਿਹੜੇ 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 ਪਰਚਾ ਕਰਾਉਣ ਵਾਲੇ ਨੇ ਉਹ ਦੱਸ ਰਹੇ ਨੇ ਕਿ ਜਦੋਂ ਸਾਡਾ ਵਿਅਕਤੀ ਇਹਨਾਂ ਨੇ ਕੁੱਟ-ਕੁੱਟ ਕੇ ਮਾਰਿਆ। ਉਹ ਕਹਿੰਦੇ ਨੇ ਕਿ ਸਾਡਾ ਬੰਦਾ ਜਿਹੜਾ ਉਹ ਰਾਤ ਨੂੰ ਸਾਢੇ ਕੁ ਨੌ ਵਜੇ ਕੰਮ ਤੇ ਜਾ ਰਿਹਾ ਸੀ ਤੇ ਇਹ ਆਟੋ ਰਿਕਸ਼ੇ ਵਾਲੇ ਕੁਝ ਬੰਦੇ ਰਸਤੇ 'ਚ ਖੜੇ ਹੋਏ ਸੀ, ਸ਼ਰਾਬ ਪੀ ਰਹੇ ਸੀ ਤੇ ਸਾਡੇ ਬੰਦੇ ਜਿਹਦਾ ਨਾਂ ਸ਼ਾਇਦ ਸੰਤੋਸ਼ ਦੱਸਿਆ ਜਾ ਰਿਹਾ ਬਈ ਉਹ ਰੋਂਗ ਸਾਈਡ ਜਾ ਕੇ ਇਹਨਾਂ ਦੇ ਰਕਸ਼ੇ ਦੇ ਵਿੱਚ ਉਹਦਾ ਉਹਦਾ ਵਹੀਕਲ ਵੱਜ ਗਿਆ ਤੇ ਫਿਰ ਇਹਨਾਂ ਨੇ ਉਹਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਤੇ ਕੁੱਟਮਾਰ ਕਹਿੰਦੇ ਇੰਨੀ ਕੀਤੀ ਵੀ ਉਸ ਤੋਂ ਬਾਅਦ ਅਸੀਂ ਜਾ ਕੇ ਜਦੋਂ ਆਪਦੇ ਉਸ ਬੰਦੇ ਨੂੰ ਹਸਪਤਾਲ ਦਾਖਲ ਕਰਵਾਇਆ ਤਾਂ ਉਸ ਤੋਂ ਬਾਅਦ ਫਿਰ ਉਹਦੀ ਮੌਤ ਹੋ ਗਈ ਹੈ। ਤੇ ਹੁਣ ਪੁਲਿਸ ਨੇ ਜਿਹੜਾ ਪਰਚਾ ਉਹਦੇ ਮਾਰਨ ਦਾ ਦਰਜ ਕੀਤਾ, ਉਸ ਪਰਚੇ ਦੇ ਵਿੱਚ ਇਹ ਜਿਹੜਾ ਪੁਲਿਸ ਦੇ ਖਿਲਾਫ ਸਟੇਜ ਤੋਂ ਗਵਾਹੀ ਦੇਣ ਦਾ ਜਿਹਨੇ ਐਲਾਨ ਕੀਤਾ ਸੀ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ, ਉਹਦਾ ਨਾਂ ਵੀ ਸ਼ਾਮਲ ਹੈ।
ਹੁਣ ਇਹਦੇ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ ਵੀ ਉਹ ਜਿਹੜਾ ਪੁਲਿਸ ਦੇ ਖਿਲਾਫ ਗਵਾਹੀ ਦੇਣ ਵਾਲਾ ਸੀ, ਵੀ ਉਹਦੇ ਤੇ ਪਹਿਲਾਂ ਵੀ ਪਰਚੇ ਦਰਜ ਸੀ, ਉਹ ਬੰਦਾ ਨਹੀਂ ਸੀ ਸਹੀ। ਤੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਉਹਨੂੰ ਗਵਾਹੀ ਤੋਂ ਰੋਕਣ ਦੇ ਲਈ ਪਹਿਲਾਂ ਡਰਾਇਆ ਗਿਆ ਸੀ ਔਰ ਹੁਣ ਉਹਨੂੰ ਫਸਾਇਆ ਜਾ ਰਿਹਾ। ਸੋਸ਼ਲ ਮੀਡੀਆ ਤੇ ਇਹ ਦੋਵੇਂ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ। ਹੁਣ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਸ ਮਾਮਲੇ 'ਚ ਜ਼ਰੂਰ ਲਿਖਿਓ। ਤੁਹਾਨੂੰ ਕੀ ਲੱਗਦਾ ਕਿ ਪੁਲਿਸ ਦੇ ਖਿਲਾਫ ਗਵਾਹੀ ਦੇਣ ਦਾ ਜਿਹੜੇ ਬੰਦੇ ਨੇ ਸਟੇਜ ਤੋਂ ਐਲਾਨ ਕੀਤਾ ਸੀ, ਕਿ ਉਹਨੂੰ ਜਾਣ ਕੇ ਫਸਾਇਆ ਜਾ ਰਿਹਾ ਹੋ ਸਕਦਾ ਹੈ ਜਾਂ ਉਹਨੇ ਇਹ ਅਪਰਾਧ ਕੀਤਾ ਹੋਊਗਾ? ਹੁਣ ਇਹਦੇ ਤੇ ਜੇ ਮੇਰੇ ਤੋਂ ਪੁੱਛੋ, ਮੇਰੇ ਹੱਥ ਖੜੇ ਨੇ। ਕਿਉਂ? ਕਿਉਂਕਿ ਗੱਲਾਂ ਦੋਵੇਂ ਹੀ ਹੋ ਸਕਦੀਆਂ ਨੇ। ਕੋਈ ਬੰਦਾ ਇਸ ਤਰ੍ਹਾਂ ਗਲਤ ਕਰ ਵੀ ਸਕਦਾ ਜਿਹੜਾ ਉਹਦੇ ਤੇ ਦੋਸ਼ ਲੱਗਾ, ਤੇ ਇਹ ਵੀ ਹੋ ਹੀ ਸਕਦਾ ਹੁੰਦਾ ਹੈ ਵੀ ਤਕੜੇ ਦਾ ਸੱਤੀ ਵੀ ਸੌ ਹੁੰਦਾ ਹੈ, ਤੇ ਜਦੋਂ ਜਿਹੜਾ ਬੰਦਾ ਫਿਰ ਪੁਲਿਸ ਤੇ ਹੀ ਗਵਾਹੀ ਦੇਣ ਦੀ ਗੱਲ ਕਰੇਗਾ, ਫਿਰ ਅਗਲੇ ਕਈ ਵਾਰੀ ਔਖੇ ਤਾਂ ਹੋ ਹੀ ਸਕਦੇ ਨੇ। ਹੁਣ ਇਹਦੇ 'ਚ ਅਸਲ ਸੱਚ ਕੀ ਆ, ਇਹਦੇ ਬਾਰੇ ਮੈਂ ਦਾਅਵੇ ਨਾਲ ਕੁਝ ਨਹੀਂ ਕਹਿ ਸਕਦਾ। ਹੁਣ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਫੇਰ ਭਗਵੰਤ ਮਾਨ ਸਰਕਾਰ ਨੇ ਸੱਤ ਵੱਡੇ ਅਫਸਰਾਂ ਦੀਆਂ ਬਦਲੀਆਂ ਕੀਤੀਆਂ, ਤਬਾਦਲੇ ਕੀਤੇ ਨੇ। ਛੇ ਛੇ ਆਈਏਐਸ ਅਫਸਰ ਨੇ, ਇੱਕ ਪੀਸੀਐਸ ਅਫਸਰ ਹੈ। ਮਤਲਬ ਛੇ ਅਫਸਰ ਡੀਸੀ ਰੈਂਕ ਜਾਂ ਇਸ ਤੋਂ ਉੱਪਰ ਦੀਆਂ ਪਦਵੀਆਂ ਵਾਲੇ ਨੇ ਤੇ ਇੱਕ ਪੀਸੀਐਸ ਰੈਂਕ ਦਾ ਅਫਸਰ ਹੈ। ਲਗਾਤਾਰ ਪੰਜਾਬ ਦੇ ਵਿੱਚ ਬਦਲੀਆਂ ਹੋ ਰਹੀਆਂ। ਇੱਕ ਦਿਨ ਪਹਿਲਾਂ ਇੱਕ ਸੌ ਬਾਈ ਦੇ ਕਰੀਬ ਜਿਹੜੇ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਨੇ, ਉਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ। ਆਈਪੀਐਸ ਅਫਸਰ, ਜਿਹੜੇ ਪੁਲਿਸ ਅਫਸਰ ਐਸਐਸਪੀ ਰੈਂਕ ਜਾਂ ਆਈਜੀ ਰੈਂਕ ਦੇ ਹੁੰਦੇ ਆ, ਉਹਨਾਂ ਦੀਆਂ ਬਦਲੀਆਂ ਪਿਛਲੇ ਦਿਨੀ ਕੀਤੀਆਂ ਗਈਆਂ। ਲਗਾਤਾਰ ਪੰਜਾਬ ਦੇ ਵਿੱਚ ਵੱਡੇ ਅਫਸਰਾਂ ਦੀਆਂ ਬਦਲੀਆਂ ਦਾ ਦੌਰ ਜਾਰੀ ਹੈ। ਭਗਵੰਤ ਮਾਨ ਸਰਕਾਰ ਅਸਲ ਦੇ ਵਿੱਚ ਇਹ ਦਾਅਵਾ ਕਰਦੀ ਹੈ ਕਿ ਜਦੋਂ ਬੰਦੇ ਇੱਕੋ ਸੀਟ ਤੇ ਲੰਬਾ ਟਾਈਮ ਬੈਠੇ ਰਹਿੰਦੇ ਨੇ ਤਾਂ ਉਹ ਠੀਕ ਕੰਮ ਨਹੀਂ ਕਰਦੇ, ਹੱਥ ਮਿਲ ਜਾਂਦੇ ਨੇ, ਇਸ ਕਰਕੇ ਬਦਲੀਆਂ ਜ਼ਰੂਰੀ ਹੁੰਦੀਆਂ ਨੇ। ਹੁਣ ਜਦੋਂ ਤਹਿਸੀਲਦਾਰਾਂ ਦੀਆਂ ਬਦਲੀਆਂ ਦੋ ਦਿਨ ਪਹਿਲਾਂ ਕੀਤੀਆਂ, ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਦਾ ਤਹਿਸੀਲਦਾਰਾਂ ਨਾਲ ਪੇਚਾ ਪੈਣਾ ਸ਼ੁਰੂ ਹੋ ਗਿਆ ਸੀ ਔਰ ਮੰਤਰੀ ਨੂੰ ਇਹ ਕਹਿਣਾ ਪਿਆ ਸੀ ਸਾਹਮਣੇ ਆ ਕੇ ਵੀ ਜਿਹੜੇ ਤਹਿਸੀਲਦਾਰ ਆਪਣੀ ਡਿਊਟੀ ਜੁਆਇਨ ਨਹੀਂ ਕਰਦੇ ਜਾਂ ਬਦਲੀ ਹੋਈ ਥਾਂ ਤੇ ਜਾਣ ਚ ਆਨਾਕਾਨੀ ਕਰ ਰਹੇ ਨੇ, ਉਹਨਾਂ ਤੇ ਸਖਤ ਕਾਰਵਾਈ ਕਰਾਂਗੇ, ਤੇ ਫਿਰ ਜਾ ਕੇ ਉਹਨਾਂ ਨੇ ਬਦਲੀਆਂ ਨੂੰ ਕਬੂਲ ਕੇ ਤੇ ਜੁਆਇਨਿੰਗ ਕੀਤੀ ਹੈ। ਹੁਣ ਅੱਜ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ। ਕਿਉਂ? ਕਿਉਂਕਿ ਜਿਹੜਾ ਪਿਛਲੇ ਦਿਨੀ ਬੀਤੇ ਦਿਨ ਇੱਕ ਬਹੁਤ ਦਰਦਨਾਕ ਅਟੈਕ ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਜਿਹਦੇ ਵਿੱਚ ਮਾਸੂਮ ਸਤਾਈ ਲੋਕਾਂ ਦੀ ਜਾਨ ਲਈ ਗਈ ਹੈ, ਉਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਵੀ ਹਾਈ ਅਲਰਟ ਕਰਨਾ ਚਾਹੁੰਦੇ ਹਾਂ, ਕਿਉਂਕਿ ਪੰਜਾਬ ਇੱਕ ਪਾਸੇ ਸਰਹੱਦ ਪਾਕਿਸਤਾਨ ਨਾਲ ਲੱਗਦੀ ਆ, ਦੂਜੇ ਪਾਸੇ ਜੰਮੂ ਕਸ਼ਮੀਰ ਨਾਲ ਲੱਗਦੀ ਹੈ। ਇਸ ਕਰਕੇ ਪੰਜਾਬ ਦੇ ਵਿੱਚ ਵੀ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜੇ, ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਇੱਕ ਹਾਈ ਲੈਵਲ ਦੀ ਮੀਟਿੰਗ ਜਿਹੜੀ ਆ ਉਹ ਅੱਜ ਹੋਈ ਆ ਤੇ ਵੱਡੇ ਫੈਸਲੇ ਉਹਦੇ ਚ ਲੈਣ ਦੀ ਗੱਲ ਪੰਜਾਬ ਸਰਕਾਰ ਕਹਿ ਰਹੀ ਆ। ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਅੱਜ ਫਿਰ ਦੋ ਥਾਵਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ ਲੋਕਾਂ ਨੇ ਘੇਰਿਆ ਤੇ ਸਵਾਲ ਪੁੱਛੇ ਨੇ। ਇੱਕ ਤਾਂ ਜਿਹੜੇ ਕੁਲਵੰਤ ਬਾਜ਼ੀਗਰ ਨੇ ਐਮਐਲਏ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਕਿਸਾਨਾਂ ਦੀ ਤਿੱਖੀ ਬਹਿਸ ਹੋਈ ਹੈ, ਤਿੱਖਾ ਤਕਰਾਰ ਹੋਇਆ, ਤੂੰ ਤੂੰ ਮੈਂ ਮੈਂ ਵਰਗੀ ਸਥਿਤੀ ਪੂਰੀ ਬਣੀ ਹੈ। ਪਿਛਲੇ ਦਿਨਾਂ 'ਚ ਲਗਾਤਾਰ ਕੋਈ ਦਿਨ ਐਸਾ ਨਹੀਂ ਹੋਣਾ ਜਿਸ ਦਿਨ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ ਨਾਲ ਜਾਂ ਮੰਤਰੀਆਂ ਦੇ ਨਾਲ ਲੋਕਾਂ ਨੇ ਤਿੱਖੇ ਸਵਾਲ ਜਵਾਬ ਨਾ ਕੀਤੇ ਹੋਣ, ਤਕਰਾਰ ਬਹਿਸ ਨਾ ਹੋਈ ਹੋਵੇ। ਘੇਰਨ ਦੀ ਪੂਰੀ ਕੋਸ਼ਿਸ਼ ਲੋਕ ਥਾਂ ਥਾਂ ਦੇ ਉੱਪਰ ਕਰਦੇ ਨੇ ਤੇ ਅੱਜ ਫਿਰ ਜਿਹੜਾ ਉਹ ਇਹ ਵਾਪਰਿਆ। ਦੂਜੇ ਪਾਸੇ ਜਿਹੜੇ ਬਲਕਾਰ ਸਿੱਧੂ ਆਮ ਆਦਮੀ ਪਾਰਟੀ ਦੇ ਐਮਐਲਏ ਆ, ਉਹਨਾਂ ਦੇ ਪ੍ਰੋਗਰਾਮ 'ਚ ਕੱਲ ਉਹਨਾਂ ਨੂੰ ਤਿੱਖੇ ਸਵਾਲ ਇੱਕ ਬੇਰੁਜ਼ਗਾਰ ਵੱਲੋਂ ਕੀਤੇ ਗਏ ਤੇ ਉਹਨੂੰ ਪੁਲਿਸ ਫੜ ਕੇ ਲੈ ਗਈ ਸੀ। ਉਧਰ ਫਿਰੋਜ਼ਪੁਰ ਦੇ ਗੁਰੂ ਹਰਸਹਾਇ ਇਲਾਕੇ ਦੇ ਜਿਹੜੇ ਐਮਐਲਏ ਆ ਫੌਜਾ ਸਿੰਘ ਸਰਾਰੀ, ਉਹ ਮਹਿਮਾ ਪਿੰਡ 'ਚ ਗਏ ਸੀ, ਉੱਥੇ ਲੋਕਾਂ ਨੇ ਉਹਨੂੰ ਸਵਾਲ ਕੀਤੇ, ਉੱਥੇ ਵੀ ਤਕਰਾਰਬਾਜ਼ੀ ਹੋਈ ਤੇ ਐਮਐਲਏ ਸਾਹਿਬ ਫਿਰ ਤਿੱਤਰ ਹੋ ਗਏ, ਚੱਲਦੇ ਬਣੇ ਉੱਥੋਂ, ਸਵਾਲਾਂ ਦੇ ਜਵਾਬ ਉਹਨਾਂ ਨੇ ਦਿੱਤੇ ਨਹੀਂ। ਅੱਜ ਐਮਐਲਏ ਇੱਕ ਹੋਰ ਥਾਂ ਤੇ ਤਲਖੀ 'ਚ ਬੋਲ ਰਹੇ ਸੀਗੇ, ਸਵਾਲ ਕਰਨ ਵਾਲਿਆਂ ਤੇ ਸਵਾਲ ਉਠਾ ਰਹੇ ਸੀ ਵੀ ਇਹ ਬੰਦੇ ਹੀ ਨਹੀਂ ਸਹੀ, ਇਹ ਸਾਨੂੰ ਕਿਵੇਂ ਸਵਾਲ ਕਰ ਸਕਦੇ ਨੇ। ਹੁਣ ਇਸ ਸਾਰੇ ਕੁਝ ਦੇ ਦਰਮਿਆਨ ਤੁਸੀਂ ਆਪਣਾ ਕਮੈਂਟ ਲਿਖਣਾ ਨਾ ਭੁੱਲਿਆ ਕਰੋ, ਤੁਹਾਨੂੰ ਕੀ ਜਾਪਦਾ, ਲੋਕ ਸਵਾਲ ਠੀਕ ਕਰ ਰਹੇ ਆ ਜਾਂ ਆਮ ਆਦਮੀ ਪਾਰਟੀ ਕੰਮ ਠੀਕ ਕਰ ਰਹੀ ਆ? ਹੁਣ ਇਸੇ ਦਰਮਿਆਨ ਇੱਕ ਗੱਲ ਮੈਂ ਹੋਰ ਕਰਾਂ, ਜਿਹੜਾ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਉਸ ਮਾਮਲੇ ਦੇ ਉੱਪਰ ਬਹੁਤ ਗਲਤ ਕਿਸਮ ਦੀ ਜਿਹੜੀ ਸਿਆਸਤ ਤੇ ਬਿਆਨਬਾਜ਼ੀ ਵੀ ਸਾਹਮਣੇ ਆ ਰਹੀ ਹੈ। ਇਹਨੂੰ ਹਿੰਦੂ ਮੁਸਲਮਾਨ ਦਾ ਮੁੱਦਾ ਕੁਝ ਲੋਕ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਸ 'ਚ ਗੋਦੀ ਮੀਡੀਆ ਦਾ ਇੱਕ ਵੱਡਾ ਹਿੱਸਾ ਸ਼ਾਮਲ ਹੈ। ਇੱਕ ਸਿਆਸੀ ਪਾਰਟੀ ਵੀ ਇਸ ਤਰ੍ਹਾਂ ਦੀ ਰੰਗਤ ਦੇਣਾ ਚਾਹੁੰਦੀ ਹੈ, ਪਰ ਵੇਖੋ ਜੇਕਰ ਜਿਨ੍ਹਾਂ ਨੇ ਮਾਰਿਆ ਉਹਨਾਂ ਕੁਝ ਕੁ ਦੋ ਤਿੰਨ ਬੰਦਿਆਂ ਦੀ ਧਰਮ ਦੱਸਿਆ ਜਾ ਰਿਹਾ ਹੈ, ਤਾਂ ਜਿਹੜੇ ਬੰਦਿਆਂ ਨੇ ਗੋਲੀਆਂ ਵੱਜਣ ਵਾਲਿਆਂ ਨੂੰ ਮੋਢਿਆਂ ਤੇ ਚੁੱਕ ਚੁੱਕ ਕੇ ਹਸਪਤਾਲ ਪਹੁੰਚਾਇਆ ਔਰ ਉਹਨਾਂ ਦੀ ਪੂਰੀ ਹਿਫਾਜ਼ਤ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਹਨਾਂ ਦਾ ਧਰਮ ਲੁਕੋਇਆ ਕਿਉਂ ਜਾ ਰਿਹਾ? ਕਿਉਂਕਿ ਮਾਰਨ ਵਾਲੇ ਵੀ ਉਸੇ ਧਰਮ ਦੇ ਸੀ ਤੇ ਬਚਾਉਣ ਵਾਲੇ ਵੀ।
ਹਰ ਧਰਮ, ਹਰ ਫਿਰਕੇ, ਹਰ ਮਜ਼ਹਬ, ਹਰ ਥਾਂ ਤੇ ਚੰਗੇ ਲੋਕ ਵੀ ਹੁੰਦੇ ਨੇ ਤੇ ਵਿੱਚ ਕੁਝ ਘਟੀਆ ਗੰਦੇ ਆਂਡੇ ਵੀ ਹੁੰਦੇ ਨੇ। ਜੇਕਰ ਅਸੀਂ ਘਟੀਆ ਸੋਚ ਨੂੰ ਉਭਾਰ ਦਈਏ ਤੇ ਚੰਗਾ ਤੱਤ ਅਸੀਂ ਨਕਾਰ ਦਈਏ, ਇੱਥੇ ਅਸੀਂ ਬਹੁਤ ਵੱਡੀ ਬੇਈਮਾਨ ਗਲਤੀ ਕਰ ਰਹੇ ਹੁੰਨੇ ਆ। ਤੇ ਇਸੇ ਤਰ੍ਹਾਂ ਇੱਥੇ ਕੀਤਾ ਜਾ ਰਿਹਾ। ਕਸ਼ਮੀਰੀਆਂ ਨੇ ਪਹਿਲੀ ਵਾਰ ਚਾਲੀ ਸਾਲਾਂ ਦੇ ਵਿੱਚ ਪੂਰਾ ਕਸ਼ਮੀਰ ਤੇ ਜੰਮੂ ਬੰਦ ਕੀਤਾ ਹੈ। ਮੋਮਬੱਤੀ ਮਾਰਚ ਕੱਢੇ ਗਏ ਨੇ। ਉੱਥੋਂ ਦੀਆਂ ਅਖਬਾਰਾਂ ਕਾਲੀਆਂ ਛਪੀਆਂ ਨੇ, ਅੱਜ ਬਲੈਕ ਨਿਊਜ਼ਪੇਪਰ ਛਪੇ ਨੇ ਰੋਸ ਦੇ ਵਿੱਚ। ਪਹਿਲੀ ਵਾਰ ਇੰਨਾ ਵੱਡਾ ਵਿਰੋਧ ਅੱਤਵਾਦ ਦੇ ਖਿਲਾਫ ਜੰਮੂ ਤੇ ਕਸ਼ਮੀਰ ਚੋਂ ਦਿਖ ਰਿਹਾ। ਉੱਥੇ ਮੁਸਲਮ ਭਾਈਚਾਰੇ ਦੇ ਲੋਕ ਰੋਏ ਨੇ ਕਿ ਸਾਡੇ ਹਿੰਦੂ ਭਾਈਆਂ ਨੂੰ ਮਾਰਿਆ ਕਿਉਂ ਗਿਆ। ਪਰ ਜਿਹੜੀ ਇੱਕ ਗੰਦੀ ਸਿਆਸਤ ਇਸ ਮਾਮਲੇ ਤੇ ਰੋਟੀਆਂ ਸੇਕਦੀ ਹੈ, ਉਹਨੂੰ ਇਹ ਚੰਗਾ ਸ਼ਾਇਦ ਨਹੀਂ ਲੱਗ ਰਿਹਾ। ਉਹਨੂੰ ਉਹੀ ਮਾਹੌਲ ਬਣਾਉਣ ਦਾ ਮੌਕਾ ਘੱਟ ਮਿਲ ਰਿਹਾ ਜਿਹੜਾ ਮਾਹੌਲ ਉਹ ਹਮੇਸ਼ਾ ਬਣਾਉਂਦੇ ਨੇ। ਹੁਣ ਜੇਕਰ ਧਾਰਮਿਕ ਨਫ਼ਰਤ ਦੀ ਗੱਲ ਕਰ ਲਈਏ ਤਾਂ ਜੇ ਭਾਰਤ ਦੇ ਵਿੱਚ ਐਦਾਂ ਦੀ ਧਾਰਮਿਕ ਨਫ਼ਰਤ ਦਾ ਮਾਹੌਲ ਬਣਾਇਆ ਜਾਊਗਾ ਜਿੱਦਾਂ ਦਾ ਬਣਾਇਆ ਜਾਂਦਾ ਪਹਿਲਾਂ, ਧੱਕੇ ਨਾਲ ਕਿਤੇ ਕਿਸੇ ਨੂੰ ਕਿਹਾ ਜਾਂਦਾ ਹੈ ਕਹਿ ਜੈ ਸ਼੍ਰੀ ਰਾਮ, ਧੱਕੇ ਨਾਲ ਕਿਤੇ ਕਿਹਾ ਜਾਂਦਾ ਵੀ ਫਲਾਣੇ ਭਾਈਚਾਰੇ ਦੀਆਂ ਦੁਕਾਨਾਂ ਤੇ ਰੇਹੜੀਆਂ ਤੋਂ ਸਬਜ਼ੀ ਨਾ ਲਓ, ਇਹ ਪੈਸਾ ਇੱਧਰ ਨਾ ਵਟਾਓ, ਇੱਧਰ ਵਟਾਓ, ਤਾਂ ਜਦੋਂ ਇਦਾਂ ਦਾ ਫਿਰਕੂ ਨਫ਼ਰਤ ਦਾ ਮਾਹੌਲ ਬਣਾਇਆ ਜਾਂਦਾ ਹੈ ਤਾਂ ਫਿਰ ਇਹ ਗਲਤ ਹੈ। ਤਾਂ ਇਸ ਗਲਤ ਮਾਹੌਲ ਦੇ ਵਿੱਚੋਂ ਫਿਰ ਆਹ ਜਿਹੜਾ ਗਲਤ ਘਟਨਾਵਾਂ ਹੋ ਰਹੀਆਂ ਇਹ ਨਿਕਲਦੀਆਂ ਨੇ। ਇੱਕ ਗੱਲ ਯਾਦ ਰੱਖਿਓ, ਇਹੋ ਜਿਹੇ ਕਾਤਲ ਲਟੇਰਿਆਂ ਦੀ ਨਾ ਕੋਈ ਸੋਚ ਹੁੰਦੀ ਹੈ, ਨਾ ਕੋਈ ਸਿਧਾਂਤ ਹੁੰਦਾ ਤੇ ਨਾ ਕੋਈ ਵਿਚਾਰਧਾਰਾ। ਇਹ ਜਿਹੜੇ ਕਾਤਲ ਇਹ ਜਿਹੜੇ ਕਾਤਲ ਹੁੰਦੇ ਨੇ, ਇਹ ਸਿਰਫ ਤੇ ਸਿਰਫ ਦਿਸ਼ਾਹੀਣ ਹੋਏ ਬੇਸਮਝ ਉਹ ਜ਼ਾਲਮ ਦਿਮਾਗਾਂ ਵਾਲੇ ਵਿਅਕਤੀ ਨਹੀਂ ਆਪਾਂ ਇਹਨਾਂ ਨੂੰ ਕਹਿ ਸਕਦੇ, ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਜਾਨਵਰ ਬਿਰਤੀ ਦੇ ਜੀਵ ਹੁੰਦੇ ਨੇ, ਜਿਨ੍ਹਾਂ ਦੇ ਅੰਦਰ ਦਾ ਇਨਸਾਨ ਮਰ ਚੁੱਕਾ ਹੁੰਦਾ ਹੈ ਜਾਂ ਬ੍ਰੇਨ ਵਾਸ਼ ਕਰਕੇ ਮਾਰ ਦਿੱਤਾ ਗਿਆ ਹੁੰਦਾ ਹੈ। ਹੁਣ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ, ਤੁਹਾਡੀ ਕੀ ਸੋਚ ਹੈ? ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖ ਦਿਓ। ਬਹੁਤ ਮਿਹਰਬਾਨੀ ਪਿਆਰਿਓ।